ਬਹੁਤ ਹੀ ਸੋਹਣੀ ਫਿਲਮ ਆ।
ਬਹੁਤ ਵਧੀਆ ਲੱਗੀ ਮੈਮ।
ਬਹੁਤ ਘੈਂਟ ਮੂਵੀ।
ਦੇਵ ਸਰ ਦੀ ਐਕਟਿੰਗ ਇਹੋ ਜਿਹੀ ਲੱਗੀ?
ਬਹੁਤ ਅੱਛਾ, ਬਹੁਤ ਅੱਛਾ।
ਬਹੁਤ ਅੱਛਾ ਮੈਸੇਜ ਦਿਆ।
ਬਹੁਤ ਹੀ ਵਧੀਆ ਰੋਲ ਪਲੇ ਕੀਤਾ ਜੀ ਉਹਨਾਂ ਨੇ।
ਸਟਾਰਸ ਦੇਵੋਗੇ ਮੈਮ ਮੂਵੀ?
5 ਸਟਾਰ।
ਦੇਵ ਸਰ ਦੀ ਐਕਟਿੰਗ ਇਹੋ ਜਿਹੀ ਲੱਗੀ? ਉਹਨਾਂ ਦਾ ਡਬਲ ਰੋਲ ਸੀ ਇਸ ਮੂਵੀ ਦੇ ਵਿੱਚ, ਕਿੱਦਾਂ ਦਾ
ਬਹੁਤ ਅੱਛਾ, ਬਹੁਤ ਅੱਛਾ। Actually I like him ਨਾ, that's why.
ਬੜੀ ਵਧੀਆ ਮੂਵੀ ਹੈ।
ਮੈਮ, ਕਿੱਦਾਂ ਦੀ ਲੱਗੀ movie?
ਬਹੁਤ ਵਧੀਆ।
ਬਹੁਤ ਹੀ ਸੋਹਣੀ ਫਿਲਮ ਆ। ਫਿਲਮ ਦੀ ਕਹਾਣੀ, ਇਮੋਸ਼ਨਲ ਡਰਾਮਾ ਸਭ ਕੁਝ ਬਾਕਮਾਲ ਆ। ਪਹਿਲੀ ਪੰਜਾਬੀ ਫਿਲਮ ਆ ਜਿਹੜੀ ਸਾਊਥ ਮੂਵੀਜ਼ ਦਾ ਮੁਕਾਬਲਾ ਕਰਦੀ ਹੈ। ਸੋ ਬਹੁਤ ਪੰਜਾਬੀ ਸਿਨੇਮੇ ਦੇ ਮਿਆਰ ਨੂੰ ਬਹੁਤ ਉੱਚਾ ਕਰੇਗੀ ਫਿਲਮ।
ਮੂਵੀ 'ਚ ਮੈਸੇਜ ਦਿੱਤਾ ਗਿਆ ਨਸ਼ਿਆਂ ਨੂੰ ਲੈ ਕੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਨਸ਼ਿਆਂ ਨੂੰ ਲੈ ਕੇ ਜੋ ਹੋ ਰਿਹਾ ਹੈ ਨਾ, ਅਸਲੀਅਤ ਹੈ ਇਹਦੇ ਵਿੱਚ।
ਆਂਟੀ ਜੀ, ਕਿੱਦਾਂ ਲੱਗੀ ਮੂਵੀ?
ਬਹੁਤ ਵਧੀਆ ਲੱਗੀ ਜੀ।
ਤੇ ਮੈਮ, ਮੂਵੀ ਨੂੰ ਕਿੰਨੇ ਸਟਾਰਸ ਦੇਵੋਗੇ?
10 ਆਫ 10।
ਮੈਮ, ਜਿਹੜਾ ਮੂਵੀ ਦੇ ਵਿੱਚ ਮੈਸੇਜ ਆਇਆ ਨਸ਼ਿਆਂ ਨੂੰ ਤੇ ਉਸ ਬਾਰੇ ਸਾਡੇ youth ਨੂੰ ਕੀ ਕਹਿਣਾ?
ਬਹੁਤ ਵਧੀਆ ਉਹ ਕਿ ਨਸ਼ੇ ਨਹੀਂ ਕਰਨੇ ਚਾਹੀਦੇ ਹੈਗੇ। ਜੋ ਵੀ ਬੱਚੇ ਨਸ਼ੇ ਕਰਦੇ ਆ ਤੇ ਗਾਂਹ ਬੱਚਿਆਂ ਨੂੰ ਭੁਗਤਣਾ ਪੈਂਦਾ ਹੈ। ਜਿਹਦੇ ਮਾਪੇ ਕਰਦੇ ਤਾਂ ਬੱਚਿਆਂ ਨੂੰ ਭੁਗਤਣਾ ਪੈਂਦਾ ਹੈ।
ਹਾਂਜੀ, ਬਹੁਤ ਵਧੀਆ ਲੱਗੀ, ਮਸਤ ਲੱਗੀ ਹੈ।
ਕਿੰਨੇ ਸਟਾਰਸ ਦੇਵੋਗੇ ਮੂਵੀ?
10।
ਕਿੱਦਾਂ ਦੀ ਲੱਗੀ ਆਂਟੀ ਮੂਵੀ?
ਬਹੁਤ ਅੱਛੀ ਲੱਗੀ ਹੈ, ਬਹੁਤ ਅੱਛਾ ਮੈਸੇਜ ਦਿਆ।
ਬਹੁਤ ਵਧੀਆ ਮੂਵੀ ਸੀ ਜੀ।
ਸੋ ਦੇਵ ਸਰ ਦੀ ਐਕਟਿੰਗ ਨੂੰ ਕਿੰਨੇ ਸਟਾਰਸ ਦੇਵੋਗੇ?
5 ਸਟਾਰ ਜੀ।
ਤੇ ਜਿਹੜਾ ਉਹਨਾਂ ਦਾ ਜਿਹੜਾ ਇਸ ਦੇ ਵਿੱਚ ਰੋਲ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਰੋਲ ਪਲੇ ਕੀਤਾ ਜੀ ਉਹਨਾਂ ਨੇ। ਇਸ 'ਚ ਤਿੰਨ ਰੋਲ ਪਲੇ ਕੀਤੇ ਹੈ ਜੀ ਤੇ ਬਹੁਤ ਹੀ ਪਰਫੈਕਟ ਹੈ ਜੀ।
ਕਿੱਦਾਂ ਦੀ ਲੱਗੀ movie?
ਬਹੁਤ ਵਧੀਆ ਮੂਵੀ ਹੈ ਜੀ blackia 2, ਔਰ ਬਹੁਤ ਵੱਡਾ ਮੈਸੇਜ ਹੈ। ਔਰ ਜਿਹੜਾ ਬਲੈਕ ਦਾ ਕਾਰੋਬਾਰ ਹੈ, ਉਹਦਾ ਅੰਜਾਮ ਜਿਹੜਾ ਹੁੰਦਾ ਮਾੜਾ ਹੀ ਹੁੰਦਾ, ਠੀਕ ਹੈ ਨਾ ਜੀ? ਔਰ ਇੱਕ ਆਰਟਿਸਟ ਨੂੰ ਡਬਲ ਕਰੈਕਟਰ ਕਰਨਾ ਬਹੁਤ ਵੱਡੀ ਗੱਲ ਹੈ। ਔਰ ਐਕਸ਼ਨ ਮੂਵੀ ਹੈ, ਔਰ ਇਹ Dev Kharoud ਭਾਜੀ ਹੀ ਕਰ ਸਕਦੇ ਸੀਗੇ, ਔਰ ਕੋਈ ਨਹੀਂ ਕਰ ਸਕਦਾ ਪੰਜਾਬੀ ਇੰਡਸਟਰੀ ਦੇ ਵਿੱਚ। ਸੋ ਮੇਰੇ ਵੱਲੋਂ ਸਾਰਿਆਂ ਨੂੰ best wishes.
Most awaited movie Blackia 2, ਜਿਸ ਦੇ ਟ੍ਰੇਲਰ ਨੂੰ ਹੀ ਤੁਸੀਂ ਸਾਹਮਣੇ ਇੰਨਾ ਜ਼ਿਆਦਾ ਪਿਆਰ ਕੀਤਾ, ਉਹ ਫਾਈਨਲੀ ਰਿਲੀਜ਼ ਹੋ ਚੁੱਕੀ ਹੈ। ਤੇ ਲੋਕਾਂ ਦਾ ਜਿਹੜੇ ਹੁਣ ਤੱਕ ਜਿਨ੍ਹਾਂ ਨੇ ਵੇਖ ਲਈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਮੂਵੀ ਜਿਹੜੀ ਹੈ ਉਹ ਫੁੱਲ ਔਨ ਪੈਕੇਜ ਹੈ, ਜਿਸ ਦੇ ਵਿੱਚ ਐਕਸ਼ਨ, ਰੋਮਾਂਸ ਤੇ ਇਮੋਸ਼ਨਸ, ਹਰ ਇੱਕ ਚੀਜ਼ ਜਿਹੜੀ ਹੈ ਇਸ ਮੂਵੀ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਭਰੀ ਗਈ ਹੈ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਡਾਇਰੈਕਟ ਕੀਤੀ ਗਈ ਹੈ। ਤੇ ਤੁਸੀਂ ਇਸ ਮੂਵੀ ਨੂੰ ਜਲਦੀ ਜਲਦੀ ਦੇਖ ਕੇ ਆਓ, ਤੇ ਤੁਸੀਂ ਦੇਖ ਲਈ ਹੈ ਤੇ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।